ਬੀਤੀ ਰਾਤ ਪੈਰੋਲ ਤੇ ਬਾਹਰ ਆਏ ਮੁਲਜ਼ਮ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਸ ਦੇ ਘਰ ਦੇ ਬਾਹਰ ਹੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਮੌਕੇ ਦੀ ਇਹ ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਸਾਲ ਦੋ ਹਜ਼ਾਰ ਬਾਈ ਚ ਏਐਸਆਈ ਰਵਿੰਦਰਪਾਲ ਦਾ ਕਤਲ ਕਰ ਦਿੱਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਧਰਮਜੀਤ ਸਿੰਘ ਉਰਫ ਧਰਮ ਨੂੰ। ਔਰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਯਾਨੀ ਕਿ ਦੋਸ਼ੀ ਤਾਂ ਠਹਿਰਾਇਆ ਗਿਆ, ਪਰ ਜੇਲ੍ਹ ਦੇ ਵਿੱਚ ਬੰਦ ਸੀ, ਪਰ ਪੈਰੋਲ ਤੇ ਹਾਲ ਹੀ ਦੇ ਵਿੱਚ ਬਾਹਰ ਆਇਆ। ਔਰ ਦੱਸ ਦਈਏ ਕਿ ਇਸ ਦਾ ਹੁਣ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਮੁਲਜ਼ਮ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਇਸ ਦੀ ਜ਼ਿੰਮੇਵਾਰੀ ਜੱਗੂ ਗੈਂਗ ਨੇ, ਯਾਨੀ ਕਿ ਜੱਗੂ ਭਗਵਾਨਪੁਰੀਆ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ। ਫਿਲਹਾਲ Rozana Spokesman ਜਿਹੜੀ ਜ਼ਿੰਮੇਵਾਰੀ ਜੋ ਪੋਸਟ ਪਾ ਕੇ ਲਈ ਗਈ ਆ, ਉਸ ਦੀ ਪੁਸ਼ਟੀ ਨਹੀਂ ਕਰਦਾ, ਪਰ ਦੇਖ ਸਕਦੇ ਹੋ ਕਿ ਹੁਣ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਕਤਲ ਦੀ ਇਹ ਸੀਸੀਟੀਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਗੱਡੀ ਖੜੀ ਹੋਈ ਸੀ ਔਰ ਅਚਾਨਕ ਜਿਹੜਾ ਹਮਲਾ ਕੀਤਾ ਗਿਆ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਮੌਕੇ ਤੋਂ ਹੀ ਹਮਲਾਵਰ ਜਿਹੜੇ ਨੇ ਉਹ ਫਰਾਰ ਹੋ ਗਏ। ਫਿਲਹਾਲ ਇਸ ਦੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜੱਗੂ ਭਗਵਾਨਪੁਰੀਆ ਗੈਂਗ ਵੱਲੋਂ ਇਸ ਘਟਨਾ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਲਈ ਗਈ ਹੈ। ਇੱਕ ਪੋਸਟ ਜਿਹੜੀ ਹੈ ਉਹ ਵੀ ਵਾਇਰਲ ਹੋਈ ਸੋਸ਼ਲ ਮੀਡੀਆ ਤੇ। ਹਾਲਾਂਕਿ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਨੌ ਨੌ ਦੱਸ ਦਈਏ ਕਿ ਨੌ ਤਰੀਕ ਦੋ ਹਜ਼ਾਰ ਪੱਚੀ ਨੂੰ ਜਿਹੜਾ ਅਸੀਂ ਧਰਮਾ ਦਾ ਜਿਹੜਾ ਕਤਲ ਕੀਤਾ, ਜੋ ਕਿ ਪੈਰੋਲ ਤੇ ਸੀ। ਅਸੀਂ ਹੈਰੀ ਚੱਠਾ, ਕੇਸ਼ਵ ਸ਼ਿਵਾਲਾ, ਅੰਮ੍ਰਿਤ ਦਾਲਮ ਅਤੇ ਸਿਕੰਦਰ ਕੈਨੇਡਾ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਹਾਂ। ਇਹ ਬੰਦੇ ਸਾਡੇ ਵਿਰੋਧੀ ਸਮੂਹ ਬੰਬੀਹਾ ਗੈਂਗ ਦੇ ਹਨ। ਉਹ ਜੇਲ੍ਹ ਦੇ ਅੰਦਰ ਸਾਡੇ ਵਿਰੋਧੀਆਂ ਦੀ ਗਿਣਤੀ ਰੱਖਦਾ ਸੀ। ਗੈਂਗਸਟਰਾਂ ਨੇ ਇਹ ਵੀ ਲਿਖਿਆ ਹੈ, ਯਾਨੀ ਕਿ ਇਸ ਪੋਸਟ ਦੇ ਵਿੱਚ ਇਹ ਵੀ ਲਿਖਿਆ ਨਜ਼ਰ ਆਇਆ ਕਿ ਇਹ ਕਤਲ ਕਰਕੇ ਅਸੀਂ ਇੱਕ ਸੁਨੇਹਾ ਭੇਜਿਆ ਜੋ ਕਿ ਜੋ ਵੀ ਸਾਡੇ ਵਿਰੋਧੀਆਂ ਨੂੰ ਜੇਲ੍ਹ ਵਿੱਚ ਜਾਂ ਬਾਹਰ ਰੱਖਦਾ ਹੈ, ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਉਹਨਾਂ ਨੇ ਸਾਡੀ ਮਾਂ ਅਤੇ ਛੋਟੇ ਭਰਾ ਨੂੰ ਮਾਰਨ ਵਾਲੇ ਸ਼ੂਟਰਾਂ ਨੂੰ ਪਨਾਹ ਦਿੱਤੀ ਅਤੇ ਸਹਾਇਤਾ ਕੀਤੀ। ਅਸੀਂ ਫਿਰੌਤੀ ਲਈ ਕਿਸੇ ਨੂੰ ਨਹੀਂ ਮਾਰਦੇ। ਤਾਂ ਇਹ ਗੱਲਾਂ ਦਾ ਜਿਹੜਾ ਜ਼ਿਕਰ ਹੈ ਪੋਸਟ ਦੇ ਵਿੱਚ ਵੀ ਹੋਇਆ। ਫਿਲਹਾਲ ਸੀਸੀਟੀਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਦੋਂ ਪੈਰੋਲ ਤੇ ਬਾਹਰ ਆਏ ਮੁਲਜ਼ਮ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਸਾਲ ਦੋ ਹਜ਼ਾਰ ਬਾਰਾਂ ਦਾ ਇਹ ਮਾਮਲਾ ਹੈ ਜਦੋਂ ਅੰਮ੍ਰਿਤਸਰ ਦੇ ਵਿੱਚ ਏਐਸਆਈ ਰਵਿੰਦਰਪਾਲ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਔਰ ਇਸੇ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਧਰਮਜੀਤ ਨੂੰ ਔਰ ਧਰਮਜੀਤ ਦਾ ਹੁਣ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦੀ ਹੁਣ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਦੇਖ ਸਕਦੇ ਹੋ ਨਾ ਸੀਸੀਟੀਵੀ ਤਸਵੀਰਾਂ ਦੇ ਵਿੱਚ ਕਿ ਕਿੰਜ ਮੌਤ ਦੇ ਘਾਟ ਉਤਾਰਿਆ ਗਿਆ। ਔਰ ਜੱਗੂ ਭਗਵਾਨਪੁਰੀਆ ਗੈਂਗ ਨੇ ਇਸ ਕਤਲ ਦੀ ਜਿਹੜੀ ਜ਼ਿੰਮੇਵਾਰੀ ਲਈ। ਫਿਲਹਾਲ ਲਾਸ਼ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਵੀ ਭੇਜ ਦਿੱਤਾ ਗਿਆ ਸੀ। ਔਰ ਦੱਸ ਦਈਏ ਕਿ ਬੀਤੀ ਦੇਰ ਰਾਤ ਅੰਮ੍ਰਿਤਸਰ ਦੇ ਇਲਾਕੇ ਛੇਹਰਟਾ ਦੇ ਨਰਾਇਣਗੜ੍ਹ ਦੇ ਵਿੱਚ ਜਿਹੜਾ ਇੱਕ ਕਲੋਨੀ 'ਚ ਕਤਲ ਕਰ ਦਿੱਤਾ ਗਿਆ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਔਰ ਕਤਲ ਦੀ ਇਹ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਪੈਰੋਲ ਤੇ ਬਾਹਰ ਆਏ ਮੁਲਜ਼ਮ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਇਸ ਕਤਲ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਦੱਸ ਦਈਏ ਕਿ ਜੱਗੂ ਭਗਵਾਨਪੁਰੀਆ ਗੈਂਗ ਵੱਲੋਂ ਲਈ ਗਈ। ਫਿਲਹਾਲ Rozana Spokesman ਹੈ ਉਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਜਿਸ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਜੱਗੂ ਭਗਵਾਨਪੁਰੀਆ ਗੈਂਗ ਵੱਲੋਂ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਗਈ ਹੈ ਤੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਸਰਵਨ ਜੁੜ ਚੁੱਕੇ ਨੇ। ਸਰਵਨ, ਕੀ ਕੁਝ ਵਧੇਰੇ ਜਾਣਕਾਰੀ ਹੈ? ਇਹ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ ਸੀਸੀਟੀਵੀ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਿੰਜ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਅਕਸ਼, ਇਸ ਦੀ ਸ਼ੁਰੂਆਤ ਜਿਹੜੀ ਵੀਹ ਸੌ ਬਾਰਾਂ ਦੇ ਵਿੱਚ ਹੁੰਦੀ ਹੈ, ਜਦੋਂ ਕਿ ਛੇਹਰਟਾ ਚੌਂਕ ਦੇ ਵਿੱਚ ਸ਼ਰੇਆਮ ਰਵਿੰਦਰਪਾਲ ਸਿੰਘ ਏਐਸਆਈ ਸੀ ਜਿਹੜਾ, ਉਸਦਾ ਗੋਲੀਆਂ ਮਾਰ ਕੇ ਕਤਲ ਜਿਹੜਾ ਕਰ ਦਿੱਤਾ ਜਾਂਦਾ ਰਣਜੀਤ ਸਿੰਘ ਰਾਣਾ ਦੇ ਵੱਲੋਂ, ਔਰ ਬਾਅਦ ਦੇ ਵਿੱਚ ਇਹ ਜਿਹੜਾ ਜਿਹੜਾ ਇਸਦਾ ਸਾਥੀ ਸੀਗਾ ਉਸ ਵੱਲੋਂ ਜਿਹੜੀ ਉਸਦੀ ਸਹਾਇਤਾ ਜਿਹੜੀ ਕਿ ਭੱਜਣ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਧਰਮਜੀਤ ਸਿੰਘ ਧਰਮਾ ਉਹ ਸਾਥੀ ਹੁੰਦਾ ਜਿਹੜਾ ਕਿ ਰਣਜੀਤ ਸਿੰਘ ਰਾਣਾ ਦੀ ਮਦਦ ਕਰਦਾ। ਉਸ ਤੋਂ ਬਾਅਦ ਜਿਹੜੀ ਹੈ ਕੇਸ ਚੱਲਦਾ ਤੇ ਫਿਰ ਦੋਸ਼ੀ ਜਿਹੜਾ ਇਹਨਾਂ ਨੂੰ ਠਹਿਰਾਇਆ ਜਾਂਦਾ ਔਰ ਆਜੀਵਨ ਕਾਰਾਵਾਸ ਜਿਹੜੀ ਆ ਉਹ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਇਹਨਾਂ ਨੂੰ ਸੁਣਾਈ ਜਾਂਦੀ ਹੈ। ਔਰ ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਕੱਲ ਜਿਹੜਾ ਇਹ ਚੌਦਾਂ ਦਿਨ ਦੀ ਪੈਰੋਲ ਤੇ ਜਿਹੜਾ ਬਾਰਾਂ ਤਰੀਕ ਦਾ ਆਇਆ ਹੋਇਆ ਸੀਗਾ ਔਰ ਛੱਬੀ ਤਰੀਕ ਨੂੰ ਇਸ ਦੀ ਵਾਪਸੀ ਸੀ, ਪਰ ਇਸ ਤੋਂ ਪਹਿਲਾਂ ਹੀ ਜਦੋਂ ਇਹ ਆਪਣੇ ਘਰ ਵਾਪਸ ਰਾਤ ਨੂੰ ਤਕਰੀਬਨ ਸਾਢੇ ਬਾਰਾਂ ਵਜੇ ਆਉਂਦਾ ਤਾਂ ਫਿਰ ਇਸ ਦਾ ਜਦੋਂ ਘਰੇ ਬਾਹਰ ਆ ਕੇ ਗੱਡੀ ਲਗਾਉਂਦਾ ਤਾਂ ਤਿੰਨ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਵੀ ਢੱਕੇ ਜਿਹੜੇ ਆ ਉਹ ਨਹੀਂ ਹੋਏ, ਔਰ ਉਹ ਸ਼ਰੇਆਮ ਗੋਲੀਆਂ ਇਹਦੇ ਘਰ ਦੇ ਬਾਹਰ ਇਸ ਨੂੰ ਮਾਰ ਕੇ ਜਿਹੜੇ ਆ ਫਰਾਰ ਹੋ ਜਾਂਦੇ ਨੇ। ਔਰ ਫਿਲਹਾਲ ਇਹ ਸੀਸੀਟੀਵੀ ਜਿਹੜੀ ਹੈ ਸਾਰੀ ਸਾਹਮਣੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਲੋਕ ਆਏ, ਧਰਮੇ ਧਰਮੇ ਤੇ ਗੋਲੀਆਂ ਜਿਹੜੀਆਂ ਸ਼ਰੇਆਮ ਉਸਦੇ ਘਰ ਦੇ ਬਾਹਰ ਚਲਾਈਆਂ ਗਈਆਂ, ਔਰ ਗੋਲੀਆਂ ਲੱਗਣ ਦੇ ਬਾਵਜੂਦ ਵੀ ਜਿਹੜਾ ਤਰਨਜੀਤ ਸਿੰਘ ਧਰਮਾ ਸੀਗਾ ਉਸਨੇ ਆਪਣੀ ਗੱਡੀ ਨੂੰ ਬੈਕ ਪੂਰੀ ਰਫ਼ਤਾਰ ਦੇ ਨਾਲ ਭਜਾਇਆ ਤਾਂ ਜੋ ਆਪਣਾ ਬਚਾਅ ਕਰ ਸਕੇ, ਪਰ ਗੋਲੀਆਂ ਜ਼ਿਆਦਾ ਲੱਗਣ ਕਰਕੇ ਇਸ ਦੀ ਜਿਹੜੀ ਮੌਤ ਹੋ ਗਈ। ਬੇਸ਼ੱਕ ਇਸ ਨੂੰ ਬਾਅਦ ਦੇ ਵਿੱਚ ਹਸਪਤਾਲ ਵੀ ਲਿਜਾਇਆ ਗਿਆ, ਪਰ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਜਦੋਂ ਘਰ ਦੇ ਬਾਹਰ ਗੱਡੀ ਪਾਰਕ ਕਰ ਰਿਹਾ ਸੀ ਤਾਂ ਇਸਨੇ ਆਪਣੀ ਘਰਵਾਲੀ ਨੂੰ ਸ਼ਾਇਦ ਪਹਿਲੇ ਫੋਨ ਕਰ ਦਿੱਤਾ ਸੀ ਦਰਵਾਜ਼ਾ ਖੋਲ੍ਹਣ ਵਾਸਤੇ, ਉਹ ਵੀ ਬਾਹਰ ਦਰਵਾਜ਼ੇ ਵਿੱਚ ਖੜੀ ਹੋਈ ਸੀ, ਉਸਦੇ ਸਾਹਮਣੇ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤਾਂ ਫਿਰ ਜਿਹੜੀ ਹੈ ਉਹ ਮੋਟਰਸਾਈਕਲ ਸਵਾਰ ਜਿਹੜੇ ਹੁੰਦੇ ਨੇ ਨੌਜਵਾਨ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹ ਵੀ ਜਿਹੜਾ ਪੂਰੀ ਰਫ਼ਤਾਰ ਦੇ ਨਾਲ ਗੱਡੀ ਤੁਸੀਂ ਸੀਸੀਟੀਵੀ ਵਿੱਚ ਦੇਖ ਰਹੇ ਹੋ ਕਿ ਕਿੰਨੀ ਰਫ਼ਤਾਰ ਦੇ ਨਾਲ ਬੈਕ ਗੱਡੀ ਭਜਾਉਂਦਾ, ਔਰ ਜਿਹੜੀ ਇਸ ਦੀ ਗੱਡੀ ਦੇ ਮਗਰ ਗੱਡੀ ਖੜੀ ਹੁੰਦੀ ਉਹ ਵੀ ਜਿਹੜੀ ਨਾਲ ਜਾ ਕੇ ਦਰਵਾਜ਼ੇ ਦੇ ਵਿੱਚ ਵੱਜਦੀ, ਜਿਹੜੀ ਜਿਸ ਦਾ ਕਾਫੀ ਨੁਕਸਾਨ ਹੋਇਆ, ਔਰ ਪਰ ਮੌਕੇ ਤੇ ਹੀ ਜਿਹੜੀ ਇਸ ਦੀ ਉਹ ਮੌਤ ਹੋ ਗਈ ਦੱਸੀ ਜਾ ਰਹੀ ਸੀ। ਫਿਲਹਾਲ ਸੀਸੀਟੀਵੀ ਸਾਹਮਣੇ ਆਈ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਰਾਤ ਦੀ ਹੀ ਲੱਗੀ ਹੋਈ ਹੈ। ਇਲਾਕੇ ਦੇ ਹਰੇਕ ਸੀਸੀਟੀਵੀ ਕੈਮਰੇ ਜਿਹੜਾ ਖੰਗਾਲਿਆ ਜਾ ਰਿਹਾ, ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਆ ਉਹ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਛਾਪੇਮਾਰੀ ਜਿਹੜੀ ਆ ਕੀਤੀ ਜਾ ਰਹੀ ਹੈ।
ਜੀ ਸ਼ੁਕਰੀਆ, ਤੁਸੀਂ ਜਾਣਕਾਰੀ ਦਿੱਤੀ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੈਰੋਲ ਤੇ ਬਾਹਰ ਆਏ ਮੁਲਜ਼ਮ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਦੱਸ ਦਈਏ ਕਿ ਜਿੱਥੇ ਕਤਲ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਉੱਥੇ ਦੂਜੇ ਪਾਸੇ ਹੁਣ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।